ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਤਲਵੰਡੀ ਭਾਈ, ਫਰੀਦਕੋਟ ਇਹਦੇ ਨੇੜਲੇ ਸ਼ਹਿਰ ਆ ਜਾਂਦੇ ਆ। ਮੁੱਦਕੀ ਨਗਰ ਤੇ ਆਪਣੇ ਆਪ ਦੇ ਕੋਲੇ ਤੁਹਾਨੂੰ ਅੱਜ 4-5 ਐਨੀਮਲ ਵਿਕਰੀ ਵਾਲੇ ਵਿਖਾ ਦਿਆਂਗੇ ਸੱਜਣੋ। ਰਿਕੁਐਸਟ, ਬੇਨਤੀ, ਹਰ ਵੀਡੀਓ 'ਚ ਜਿਹੜਾ ਪਸ਼ੂ ਪਸੰਦ ਆ ਜਾਂਦਾ ਉਹ ਤਸੱਲੀ ਤੁਸੀਂ ਕਰ ਲੈਣੀ ਆ ਸੱਜਣੋ, ਉਹ ਤੁਹਾਡਾ ਵੱਡਾ ਧੰਨਵਾਦ। ਦੋ ਤਾਂ ਤੁਹਾਨੂੰ ਇਹ ਬੂਰੀਆਂ ਕੱਟੀਆਂ ਵਿਖਾ ਦਿਆਂਗੇ ਜਿਨ੍ਹਾਂ ਦੇ ਪ੍ਰੋਪਰ ਚਾਰ ਚਾਰ ਥਣ ਹੋਣਗੇ, ਕੋਈ ਐਕਸਟਰਾ ਫੋੜ ਨਹੀਂ ਹੋਣੀ, ਸਿੰਗ ਸੁੰਗ ਬਹੁਤ ਸੋਹਣੇ ਆ। ਉਦੋਂ ਬਾਅਦ ਇੱਕ ਇਹ ਬੂਰੀ ਨੀਲੀ, ਪਿਓਰ ਨੀਲੀ ਮੈਂਹ ਬਾਰਡਰ ਦੀ ਆ ਸੱਜਣੋ, ਚਾਰੇ ਪੈਰ ਧੋਤੇ ਆ, ਮੱਥੇ 'ਚ ਆ, ਲੇਵੇ 'ਚ ਡੱਬ ਆ, ਸੂਲ 'ਚ ਨਿਸ਼ਾਨ ਆ, ਬੁੱਲ ਚਿੱਟਾ, ਤੀਸਰਾ ਸੂਆ ਐਤਕੀ ਸੂਗੀ। ਇਹ ਤੋਰ ਤਾਰ ਕੇ ਵਿਖਾਵਾਂਗੇ, ਇਹਦਾ ਰੇਟ ਸਾਂਝਾ ਕਰ ਦਿਆਂਗੇ। ਇੱਕ ਇਹ ਝੋਟੀ ਆ ਸੱਜਣੋ, ਦੂਜਾ ਸੂਆ ਸੂਈ ਆ, ਮੰਨ ਲਓ ਵੀ 15 ਤੋਂ 20 ਦਿਨਾਂ ਦਾ ਸੂਆ ਹੀ ਰੱਖ ਲਿਆ ਜੋ ਤੇ 12 ਦੁੱਧ ਤਿਆਰ ਮਿਲੂਗਾ, ਜਿਹੜਾ ਮਰਜ਼ੀ ਸੱਜਣ ਆਪਦੀ ਤਸੱਲੀ ਕਰ ਸਕਦਾ, ਭਾਵੇਂ ਚਾਰ ਚਵਾਈਆਂ ਕਰ ਲੇ, ਜਿਵੇਂ ਕਿਸੇ ਦੇ ਮਨ ਨੂੰ ਸਕੂਨ ਹੋਵੇ। ਤੇ ਧਾਰਾਂ ਤੁਹਾਨੂੰ ਇਸ ਮੱਝ ਦੀਆਂ ਵੀਡੀਓ 'ਚ ਹੀ ਮਾਰ ਕੇ ਵਿਖਾਵਾਂਗੇ, ਬੜੀ ਪੋਲੀ ਪਾਲੀ ਆ, ਰੂੰ ਵਰਗੀ। ਚਾਰ ਜਾਨਵਰ ਬੂਰੇ ਰਹਿਣਗੇ ਵੀਡੀਓ ਦੇ ਵਿੱਚ ਸੱਜਣੋ, ਤੇ ਇੱਕ ਮੋਹਰਾ ਦੀ ਝੋਟੀ ਵੀ ਵਿਖਾਉਣੇ ਤੁਹਾਨੂੰ। ਇਹ ਬਿਲਕੁਲ ਹੀ ਤਾਜੀ ਸੂਈ ਆ, ਜੇਰ ਜੂਰ ਪਾਤੀ ਆ, ਰਾਤ 1 ਵਜੇ ਸੂਕੀ, ਜੇਰ ਜੂਰ ਪਾ ਕੇ ਓਕੇ ਰਿਪੋਰਟ ਆ, ਬੌਲਾ ਬੂਲਾ ਇਹਦਾ ਕੱਢ ਲਿਆ, ਬੱਚੇ ਬੁੱਚੇ ਤੇ ਫੁੱਲ ਸਹਿਮਤ। ਇਹ ਵੀ ਤੋਰ ਕੇ ਵਿਖਾਵਾਂਗੇ ਤੁਹਾਨੂੰ। ਇਹਦਾ ਵੀ ਜੇ ਕੋਈ ਸੱਜਣ ਚਾਹਵਾਨ ਹੋਇਆ ਤੇ ਇਹ ਵੀ ਵਿਕਰੀ ਵਾਲੀ ਆ। ਚੰਗਾ ਦੁੱਧ ਇਹ ਪਲੂਣ ਕੱਟੀ ਨੇ ਭਰਿਆ ਮਾਲਕਾਂ ਦੇ ਦੱਸਣ ਮੁਤਾਬਕ। ਬਾਕੀ ਆਪਾਂ ਜਿਹੜੀ ਚੀਜ਼ ਅੱਜ ਹਾਜ਼ਰ ਆ, ਧਾਰਾਂ ਹੀ ਆ ਮੰਨ ਲਓ, ਲੇਵੇ ਭਾਂਡੇ ਤੋਂ ਗੈਸ ਲਾ ਲਿਓ, ਇਹਦੇ ਕੱਦ ਕਾਠ ਤੋਂ ਲਾ ਲਿਓ। ਕੱਟੇ ਨੂੰ ਜਨਮ ਦਿੱਤਾ, ਚੋਣ ਚਾਣ ਓਕੇ ਰਿਪੋਰਟ ਆ। ਬਾਕੀ ਜਿਹੜਾ ਸੱਜਣ ਖਰੀਦਦਾ ਉਹ ਆਪਦੀ ਤਸੱਲੀ ਕਰ ਸਕਦਾ, ਉਹਨੇ ਵੀ ਪੈਸੇ ਲਾਉਣੇ ਆ ਸੱਜਣੋ। ਬਾਕੀ ਝੋਟੀ ਦੇ ਵਿੱਚ ਕੋਈ ਹੱਥ ਧਰਾ ਨਹੀਂ, ਐਨ ਓਕੇ ਰਿਪੋਰਟ ਆ। ਤੇ ਆਜੋ ਆਪਾਂ ਸ਼ੁਰੂ ਕਰਦੇ ਆਂ ਗੱਭਣ ਤੋਂ, ਤੋਰ ਕੇ ਵੇਹਣੇ ਆ, ਨਾਲ ਨਾਲ ਗੱਲਾਂ ਬਾਤਾਂ ਕਰੀ ਚੱਲਾਂਗੇ, ਨਾਲੇ ਤੁਹਾਨੂੰ ਰੇਟ ਰੂਟ ਦੱਸਦੇ ਆਂ। ਤੇ ਆਜੋ ਵੇਖੀਏ ਵੀਡੀਓ।
ਲੱਖੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ ਬਾਈ, ਤੂੰ ਦੱਸ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਬਾਈ, ਚੜ੍ਹਦੀ।
ਪੰਜ ਵਿਖਾ ਦਈਏ ਹਨਾ?
ਹਾਂ ਬਾਈ।
ਚਾਰ ਤਾਂ ਬੂਰੀਆਂ ਹੀ ਆ, ਟੌਪ ਕਲਾਸ ਹਨਾ?
ਚਾਰ ਬੂਰੀਆਂ, ਇੱਕ ਮੂਰਾ ਦੀ ਆ ਬਾਈ।
ਇੱਕ ਮੋਹਰਾ ਦੀ ਝੋਟੀ ਵੀ ਪੂਰੀ ਚੰਗੀ ਗਿੱਲੀ ਹੈ ਨਾ?
ਹਾਂ, ਜਮਾ ਤਾਜੀ ਸੂਈ ਵੀ ਬਾਈ, ਪੂਰੀ ਚੰਗੀ ਆ। ਹਾਂ ਬਾਈ।
ਉਹਦਾ ਅਗਲਾ ਆਪਦੀ ਤਸੱਲੀ ਕਰ ਸਕਦਾ ਯਾਰ।
ਹਾਂ ਹਾਂ ਬਾਈ।
ਠੀਕ ਆ ਲੱਖੇ ਵੀਰੇ, ਤੇ ਆਹ ਕੱਢ ਬਾਹਰ ਫਿਰ। ਲੈ ਵੀ ਸੱਜਣੋ, ਤੀਜਾ ਸੂਆ ਇਸ ਬੂਰੀ ਨੀਲੀ ਦੀ ਮਹਿਣੇ ਸੂਣਾ, ਕਰੋ ਚੈੱਕ। ਦੇਖੋ ਤੁਰਦੀ ਦਾ ਲੇਵਾ ਭਾਂਡਾ, ਤਿਆਰੀ ਦੇ ਵਿੱਚ ਆ, ਕੋਈ 2 ਦਿਨ ਲੈ ਜੇ, 4 ਲੈ ਜੇ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਥਣ ਜਿਹੜਾ ਸੱਜਣ ਖਰੀਦਦਾ ਉਹ ਆਪਦੇ ਟਿੱਪ ਕੇ ਲੈ ਜੇ, ਅਸੀਂ ਟਿੱਪ ਕੇ ਲੈ ਆਏ ਆ। ਲੇਵੇ 'ਚ ਦੋਨੇ ਪਾਸੇ ਡੱਬ ਆ ਤੇ ਚਾਰੇ ਪੈਰ ਧੋਤੇ ਹੋਏ, ਜਿਵੇਂ ਤੁਹਾਨੂੰ ਮੈਂ ਦੱਸਿਆ ਸੂਲ 'ਚ ਵੀ ਨਿਸ਼ਾਨ ਆ, ਐਨ ਓਕੇ ਰਿਪੋਰਟ ਆ। ਬੜੀ ਵਰੀ ਆ, ਚਵਾਈ ਬੜੀ ਚੰਗੀ ਨਿਕਲੂਗੀ, ਮੋਟੀ ਮੋਟੀ ਥਣ ਦੱਸਦਾ ਤੁਹਾਨੂੰ ਸੱਜਣੋ ਆਪ ਹੀ। ਤੇ ਦੂਜੇ ਸੂਏ ਨੇ 12-13 ਕਿਲੋ ਦੁੱਧ ਇਹਦੇ ਮਾਲਕਾਂ ਨੇ ਦੱਸਿਆ, ਬਾਕੀ ਆਪਦਾ ਤੁਸੀਂ ਗੈਸ ਆਪ ਲਾ ਲਿਓ। ਮੈਂ ਨਹੀਂ ਕਹਿੰਦਾ 16 ਦੇਊਗੀ ਇਹ, 18 ਦੇਊਗੀ, ਜੇਬ ਜੀ ਅਗਲਾ ਸੇਵਾ ਕਰ ਲੂਗਾ ਉਹ ਜਾਂ ਇਹ ਤੋਂ ਦੁੱਧ ਚੋਲੂਗਾ ਸੱਜਣੋ। ਦੇਖੋ ਸਰੀਰਕ ਢਾਂਚਾ, ਪਲੀ ਸੰਭੀ, ਚਾਰੂ ਚੂਰੂ ਫੁੱਲ ਓਕੇ ਰਿਪੋਰਟ ਆ। ਐਨ ਜਿਵੇਂ ਕਹਿ ਦਈਏ ਨਾ ਥਣ ਪੂਰੀ ਓਕੇ ਰਿਪੋਰਟ, ਬਰੀਕ ਚਮੜੀ ਦੀ ਆ। ਲੱਖੇ ਦੁੱਧ ਦੇ ਦੂਗੀ ਨਾ 13-14 ਕਿਲੋ ਹਨਾ?
ਦੇ ਦੂਗੀ ਬਾਈ, ਦੇਊਗੀ ਬਾਈ।
ਦੇਣਾ ਵੀ ਚਾਹੀਦਾ ਯਾਰ, ਮੈਂ ਨਿੱਗਰ ਨੁੱਗਰ ਬਹੁਤ ਆ। ਦੇਖੋ ਚਮਕ ਚਮਕ ਚੈੱਕ ਕਰ ਲਓ, ਬਾਕੀ ਤੁਹਾਨੂੰ ਐਨ ਕੋਸ਼ਿਸ਼ ਕਰਾਂਗੇ ਪ੍ਰੋਪਰ ਤਸੱਲੀਆਂ ਕਰਾਵਾਂਗੇ ਵੀ ਕੋਈ ਚੀਜ਼ ਰਹਿ ਨਾ ਜਾਵੇ। ਮੁੱਲ ਕਰਨ ਨੂੰ ਸੱਜਣੋ ਇੱਕ 10 ਕਰ ਲਈਏ, ਇੱਕ 5 ਕਰ ਲਈਏ, ਤਾਂ ਪੂਰੇ ਲੱਖ ਰੁਪਏ ਦੀ ਇਹ ਜਿਹੜੀ ਮੱਝ ਦੇਵਾਂਗੇ। ਜਿਹੜੇ ਸੱਜਣ ਦੇ ਪਸੰਦ ਆਵੇ ਉਹ ਕੋਲੇ ਆ ਕੇ ਵੇਖੇ, ਫੇਰ ਇਹਦੀ ਗੱਲਬਾਤ ਕਰੇ, ਪੂਰੀ ਜਚੂਗੀ। ਜਦੋਂ ਮਹਾਰਾਜ ਨੇ ਕਿਰਪਾ ਕੀਤੀ ਕਿਤੇ ਬੂਰੀ ਕੱਟੀ ਕੁੱਟੀ ਦੇਗੀ ਤਾਂ ਫਿਰ ਵਾਰੇ ਨਿਆਰੇ। ਛੋੜ ਛੱਪਾ ਜਿੰਨਾ ਹੋ ਸਕਿਆ ਓਨਾ ਕਰਾਂਗੇ। ਅੱਗੇ ਇਹ ਦੂਜਾ ਸੂਆ ਸੂਈ ਸਵਾਈ ਝੋਟੀ, ਇਹਦੇ ਕੋਲੇ ਕੱਟਾ ਕਾਲਾ ਵਾ, ਗੱਠ ਚੌੜਾ ਲੇਵਾ ਵਾ, ਤੁਹਾਡੇ ਸਾਹਮਣੇ ਸ਼ੀਸ਼ਾ ਵਾ, ਬਹੁਤ ਸ਼ਾਨਦਾਰ ਲੇਵੇ ਦੀ ਝੋਟੀ ਆ। ਚੋਣ ਕਿਆ ਕਹਿਣੇ ਲੱਗਾ ਹੋਇਆ, ਕੋਈ ਭੂਰ ਛਿੱਟਾ ਨਾੜ ਗੰਢ, ਤੇਲ ਖਰਚਾ ਵੀ ਦੇਵਾਂਗੇ, ਕੋਈ ਸੱਜਣ ਦੂਰੋਂ ਆਉਂਦਾ ਵਾ, ਇਸ ਗੱਲ ਦੀ ਫੁੱਲ ਗਾਰੰਟੀ ਹੋਊਗੀ। ਦੁੱਧ 12 ਤੇ 12 ਹੀ ਦੱਸਿਆ, 14-15 ਵਿਖਾਲਾ ਕਰ ਸਕਦੀ ਹੈ, ਜਿਵੇਂ ਕਿ ਚੋਣ ਬਹੁਤ ਚੰਗੀ, ਝੱਗ ਬੜੀ ਬਣਦੀ ਹੈ। ਲੱਖੇ ਕੱਢ ਇਹਦੀ ਵੀ ਤੋਰ ਕਰਾ ਚੱਕ, ਸਿੰਗਲ ਹੱਡੀ ਦੀ ਆ। ਤੇ ਵੇਖੋ ਥੋੜੀ ਜਿਹੀ ਡਰੀ ਆ ਉਹ, ਉਹਨੂੰ ਐ ਹੋ ਗਿਆ ਪਤਾ ਨਹੀਂ ਕੀ ਕਹਿਣ ਲੱਗੇ ਆ। ਦੇਖਿਓ ਕਿਆ ਬਾਤ ਆ, ਦੇਖੋ ਝੋਟੀ ਤੁਰਦੀ ਦਾ ਲੇਵਾ ਭਾਂਡਾ, ਕੱਦ ਕਾਠ, ਸੰਗਲ ਚ ਰਹੀ ਆ ਸੱਜਣੋ, ਥੋੜੀ ਧਲਿਆਰੇ ਦੀ ਭਮਾਉਲ ਕਰੇ। ਬਾਕੀ ਸਫਾਈਆਂ, ਬੂਰੇ ਬੱਚੇ ਚੰਗੇ ਲੈਣ ਨੂੰ, ਪੱਖ ਨੀਲੀ ਦੇ ਚ ਆ ਗਈ, ਮਗਰਲੇ ਪੈਰ ਹੈਗੇ ਆ, ਅੱਖਾਂ ਕਾਲੀਆਂ, ਜਿਹੜੀ ਚੀਜ਼ ਆ ਉਹ ਤੁਹਾਨੂੰ ਦੱਸਾਂਗੇ। ਤੇ ਪਰ ਮੈਂ ਦੁੱਧ ਵਾਲੀ ਆ ਸੱਜਣੋ, ਕੋਈ ਸੱਜਣ ਚੰਗਾ ਸਾਂਭਣ ਵਾਲਾ ਹੋਇਆ ਨਾ, 14 ਕਿਲੋ ਦੁੱਧ ਦੀ ਗਾਰੰਟੀ ਆ ਫੁੱਲ ਇਹਦੀ ਕਰਮਾਂ ਵਾਲੀ ਦੀ ਦੇਊਗੀ, ਇਹ 100 ਦੀ 100 ਆ।
ਇੱਥੇ ਹੁਣੇ ਤੁਹਾਨੂੰ ਬੱਚਾ ਲਾ ਕੇ ਪਸਮਾ ਕੀਤਾ ਜਦੋਂ ਝੋਟੀ ਨੇ ਤੁਹਾਨੂੰ ਨਾ ਦੱਸੂਗੀ ਵੀ ਵਾਕਿਆ ਕੋਈ ਚੀਜ਼ ਬੰਦਾ ਚਵਾਈ ਕਰੀ ਜਾਂਦਾ। ਇੰਨੀ ਕੁ ਕਰਮਾਂ ਵਾਲੀ ਦੀ ਚੋਣ ਚੰਗੀ ਆ। ਇਹ ਬੱਚਾ ਲਾ ਕੇ ਲੱਖਾ ਪਸਮਾਉਂਦਾ ਤੇ ਆਪਾਂ ਤੁਹਾਨੂੰ ਡਿਟੇਲ ਕੱਟੀਆਂ ਦੀ ਦੇਵਾਂਗੇ, ਉਹ ਵੀ ਤੋਰ ਕੇ ਵਿਖਾਉਣੇ ਆ। ਇਹਦੀਆਂ ਧਾਰਾਂ ਧੂਰਾਂ ਕਰੋ ਚੈੱਕ, ਉਦੋਂ ਬਾਅਦ ਲੱਖੇ ਲਿਆ ਬੱਚਾ ਲਾ। ਸੱਜਣੋ, ਬੱਚਾ ਲਾਤਾ ਸੀ, ਬਾਲਟੀ ਲੈਣ ਚਲੇ ਗਏ ਸੀ ਤੇ ਉਤਰੇ ਆਉਂਦੇ ਫਿਰ ਤੁਹਾਨੂੰ ਇਹਦੀਆਂ ਧਾਰਾਂ ਚੈੱਕ ਕਰਾਉਣੇ। ਮੈਂ ਕਹਿੰਦਾ ਵੀ 2 ਤੋਂ ਪਲੱਸ ਦੇ 2 2.25 ਦੇ ਲਾਗੇ ਬੰਨੇ ਗਾੜ ਆ ਮੈਂਹ ਦੀ, ਜਿਹੜਾ ਮਰਜ਼ੀ ਤਸੱਲੀ ਕਰ ਸਕਦਾ। ਕੱਦ ਕਾਠ ਫੁੱਲ ਦੀ, ਤਿਲਾਂ ਵਾਲੀ ਬੂਰੀ ਤੁਹਾਨੂੰ ਜਮਾਂ ਨੇੜਿਓਂ ਕਰਕੇ ਵਿਖਾ ਦਿੰਨੇ ਆ। ਇਹ ਆਹ ਦੇਖੋ, ਤਿਲ ਪੂਰੇ ਸਰੀਰ ਤੇ ਕਰਮਾਂ ਵਾਲੀ ਦੇ ਆ, ਓਕੇ ਰਿਪੋਰਟ। ਇਹ ਪਸਮ ਦੀ ਆ, ਕੱਟਾ ਬੰਨ੍ਹਦਾ ਲੱਖਾ ਤੇ ਆਪਾਂ ਤੁਹਾਨੂੰ ਇਧਰ ਮਾੜੀਆਂ ਜਿਹੀਆਂ ਕੱਟੀਆਂ ਤੇ ਕੈਮਰਾ ਕਰਕੇ ਤੁਹਾਨੂੰ ਸਿੰਗ ਸੁੰਗ ਇਹਨਾਂ ਦੇ ਚੈੱਕ ਕਰਾਈਏ, ਬਾਕੀ ਤੋਰ ਕੇ ਵਿਖਾਉਣੇ ਆ। ਦੇਖੋ ਬੜੀਆਂ ਸ਼ਾਨਦਾਰ ਕੱਟੀਆਂ, ਮੁੱਲ 30 30 28 28 ਹਜ਼ਾਰ ਦੀਆਂ ਦੇ ਦਿਆਂਗੇ ਜਿਹੜਾ ਸੱਜਣ ਲੈਣੀ ਚਾਹਵੇ। ਦੇਖੋ ਬਾਕੀ ਤੋਰਦੇ ਆ ਆਪਾਂ ਮੱਝ, ਪਸਮੇ ਆਉਣ ਦਿਓ ਤੁਹਾਨੂੰ ਤੇ ਉਸ ਤੋਂ ਬਾਅਦ ਤੋਰ ਕੇ ਵਿਖਾਵਾਂਗੇ। ਹਾਂ, ਬੰਨ੍ਹ ਦੇ ਕੱਟਾ ਆਵੇ ਮੂਹਰੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਜਿੱਥੇ ਜੀ ਕਰਦਾ। ਥੱਲੇ ਵੀ ਹੈਗਾ ਕੁੰਡਾ, ਇੱਥੇ ਹੀ ਬੰਨ੍ਹ ਦੇ, ਕੋਈ ਚੱਕਰ ਹੀ ਨਹੀਂ, ਜਿੱਥੇ ਮਰਜ਼ੀ ਬੰਨ੍ਹ ਦੇ, ਨਹੀਂ ਹਿਲਦੀ, ਬੜੀ ਠੰਡੀ ਆ। ਵੇਖਿਓ ਸੱਜਣੋ, ਜਦੋਂ ਚੋਈ ਨਾ ਮੈਂਹ ਦੱਸਦੀ ਆ ਬਾਲਟੀ ਨੂੰ ਵੀ ਮੈਨੂੰ ਕੋਈ ਸੱਜਣ ਚੋਣ ਬਹਿ ਗਿਆ। ਬੰਦਾ ਹੋਵੇ ਚੋਣ ਵਾਲਾ ਤੇ ਮੈਂਹ ਮੰਨ ਲਓ ਵੀ ਇੱਕ ਮਿੰਟ 'ਚ ਟਾਈਮ ਵੇਖ ਕੇ ਅਗਲਾ ਚੋ ਸਕਦਾ, ਇੰਨੀ ਕੁ ਪੋਲੀ ਆ ਕਰਮਾਂ ਵਾਲੀ। ਸੱਜਣੋ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਬਾਲਟੀ ਨੂੰ ਦੱਸਦੀ ਆ ਵੀ ਕੋਈ ਸੱਜਣ ਮੈਂਹ ਚੋਂਦਾ, ਐਨ ਓਕੇ ਰਿਪੋਰਟ ਆ। ਮਾੜੀ ਮੋਟ ਮੱਖੀ ਹੋ ਸਕਦੀ ਆ, ਬਾਕੀ ਲੱਤ ਨਹੀਂ ਚੱਕਦੀ। ਅਗਲਿਆਂ ਚੋਂ ਵੀ ਮਾਰਦੇ ਲੱਖੇ ਦੋ ਦੋ। ਵੇਖੋ ਵਗਦੀ ਪਈ ਨਾ ਆਪ ਹੀ ਕਰਮਾਂ ਵਾਲੀ, ਭਾਵੇਂ ਨਿੱਕਾ ਜਿਹਾ ਜਵਾਕ ਬਹਾ ਦਿਓ ਯਾਰ ਚੋਣ, ਐਡੀ ਕਰਮਾਂ ਵਾਲੀ ਨੂੰ ਬੰਬ ਲੱਗੀ ਹੋਈ ਆ। ਪੂਰੀ 100 ਦੀ 100 ਆ, ਇੱਕ ਵੀ ਹੱਥ ਧਰਾ ਨਹੀਂ। ਜੇ ਕੋਈ ਸੱਜਣ ਇਹਦੇ ਚ ਆ ਕੇ ਨੁਕਸ ਕੱਢਦਾ ਜਾਂ ਕੋਈ ਦੁੱਧ ਘੱਟ ਕੱਢਦੀ, ਤੇਲ ਖਰਚੇ ਤੱਕ ਦੀ ਗਾਰੰਟੀ ਇਹ ਝੋਟੀ ਦੀ। ਹੁਣ ਜੇ ਮੁੱਲ ਦੀ ਗੱਲ ਕਰੀਏ ਨਾ ਸੱਜਣੋ, ਜਿੰਨਾ ਮਰਜ਼ੀ ਕਰਾ ਲਿਓ, ਇੱਕ 10 ਕਰਾ ਲਓ, ਇੱਕ 15 ਕਰਾ ਲਓ, 1,05,000 ਦੀ ਦੇਵਾਂਗੇ ਜਮਾ ਹਾਂ ਨਾ ਇਹ ਵਾਲੀ ਝੋਟੀ। ਦੁੱਧ ਤੁਸੀਂ ਚੋ ਲੈਣਾ, ਵੇਖ ਤੁਸੀਂ ਲੈਣੀ ਆ, ਪੈਸੇ ਅਸੀਂ ਲੈ ਲੈਣੇ ਆ। ਚੱਲ ਬਸ ਕਰ ਕੇਰਾਂ, ਇਧਰੋਂ ਕਰਦੇ ਪਿੱਛੋਂ ਫੇਰ ਐ ਨੂੰ ਕਰਾ ਦਈਏ ਚੈੱਕ। ਤੋਰ ਕੇ ਤਾਂ ਵਿਖਾਤੀ ਹੈ ਨਾ, ਕਰਦੇ ਪਿੱਛੋਂ ਪਸਮੀ ਵੀ ਵਿਖਾ ਦੇ ਹੁਣ ਕੇਰਾਂ। ਵੇਖੋ ਸੱਜਣੋ, 12 ਕੁ ਵਜੇ ਦਾ ਸਮਾਂ, ਵੇਖੋ ਕਰਮਾਂ ਵਾਲੀ ਨੇ ਪਸਮਾ ਕੀਤਾ ਤੇ ਚਾਰ ਚਾਰ ਧਾਰਾਂ ਵੀਰ ਨੇ ਮਾਰੀਆਂ। ਮੇਰੇ ਹਿਸਾਬ ਨਾਲ ਵੀ ਕਿਲੋ ਦੁੱਧ ਵਾਂਗੂ ਬਾਲਟੀ 'ਚ ਵੀ ਆ ਗਿਆ, ਏਡੀ ਕਰਮਾਂ ਵਾਲੀ ਓਕੇ ਰਿਪੋਰਟ ਆ। ਤੇ ਅੱਗੇ ਤੁਹਾਨੂੰ ਮੋਹਰਾ ਵਾਲੀ ਜਿਹੜੀ ਝੋਟੀ ਉਹ ਵੀ ਵਿਖਾਉਣੇ ਆ। ਲੱਖੇ ਲੈ ਕੱਢ ਬਾਹਰ, ਇਹਦਾ ਵੀ ਖੋਲ ਸੰਗਲ। ਇਹ ਤੁਹਾਨੂੰ ਜਿਵੇਂ ਦੱਸਤਾ ਸੱਜਣੋ, ਸੂਆ ਦੂਜਾ ਸੂਈ ਆ, 14 ਦੁੱਧ, ਵੇਖੀ ਬੱਚੇ ਤੇ ਨਾ ਚੜ ਜੇ। ਤੇ ਇਹਨੇ ਪਹਿਲਣ ਕੱਟੀ ਨਹੀਂ ਭਰਿਆ ਕਰਮ ਵਾਲੀ ਨੇ। ਬਾਕੀ ਜਿਹੜਾ ਭੈਣ ਭਰਾ ਇਹਨੂੰ ਖਰੀਦਣੀ ਚਾਹੁੰਦਾ ਉਹ ਆਪਦਾ ਆਈਡੀਆ ਆਪ ਲਾਵੇ, ਇਹ ਤੋਂ 16 ਚਾਹੁੰਦਾ, ਇਹ ਤੋਂ 14 ਚਾਹੁੰਦਾ ਜਾਂ 10 ਚਾਹੁੰਦਾ। ਅੱਜ ਧਾਰਾਂ, ਕਿਉਂਕਿ ਰਾਤ 1 ਵਜੇ ਸੂਈ, ਤੜਕੇ ਜੇਰ ਜੂਰ ਪਾਤੀ ਕੇਰਾਂ, ਬੱਚਾ ਫੁੱਲ ਰਜਾਇਆ ਸਾਹਮਣੇ ਬੈਠਾ, 2-2.5 ਕਿਲੋ ਬੌਲਾ ਚੋਇਆ। ਓਕੇ ਰਿਪੋਰਟ ਝੋਟੀ ਆ, ਤੋਰ ਕੇ ਵਿਖਾਉਣੇ ਤੁਹਾਨੂੰ। ਗਾਂ ਨੂੰ ਵੀ ਓਨਾ ਹੀ ਲੇਵਾ ਤੇ ਓਨਾ ਹੀ ਪਛਾਂ ਨੂੰ। ਕੱਦ ਕਾਠ ਪੂਰੇ ਵੱਡੇ ਦੀ, ਫੁੱਲ ਉੱਚੇ ਕੱਦ ਕਾਠ ਦੀ, ਚੰਗੇ ਪਿੱਠ ਪੁੜੇ ਦੀ। ਤੇ ਆਹ ਵੇਖੋ ਗਿੱਲਾ ਨਾੜੂਆ ਵੀ ਚੈੱਕ ਕਰ ਲਓ। ਕਈ ਵਾਰੀ ਕਈ ਸੱਜਣ ਅਗਲਾ ਕਹਿ ਦਿੰਦਾ ਇਹਨਾਂ ਪਹਿਲਾਂ ਦੀ ਸੂਈ ਹੋਵੇ, ਹਜੇ ਮੂੰਹ ਟੱਟਦੀ ਆ। ਆਹ ਵੇਖਿਓ ਗਾਂ ਨੂੰ ਲੇਵਾ ਕਰੋ ਚੈੱਕ, ਵਿਰਲਾਂ ਵੁਰਲਾਂ ਬਹੁਤ ਚੰਗੀਆਂ, ਗਾਵਾਂ ਵਰਗਾ ਲੇਵਾ ਕਰਮਾਂ ਵਾਲੀ ਝੋਟੀ ਨੂੰ ਲੱਗਾ। ਦੇਖੋ ਜਿਉਂਦੀ ਰਵੇ ਕਰਮਾਂ ਵਾਲੀ ਸੱਜਣੋ, ਕਿਹੜੇ ਘਰੇ ਜਾਣੀ ਆ। ਬਾਕੀ ਮੋਹਰਾ ਦਾ ਨਗੀਨਾ ਹੀ ਆ, ਬਹੁਤ ਸ਼ਾਨਦਾਰ ਝੋਟੀ ਆ। ਦੇਖੋ ਸਿੰਗ ਕੋਈ ਐ ਨਹੀਂ ਹੈਗਾ ਵੀ ਬਣਾਇਆ ਬਣਾਇਆ ਕੋਈ, ਜਿਹੜਾ ਚੀਜ਼ ਹੈਗੀ ਰੀਜ਼ਨ ਵਾਲੀ ਆ ਬਿਲਕੁਲ। ਬੱਚੇ ਬੁੱਚੇ ਤੇ ਸਹਿਮਤ, ਓਕੇ ਰਿਪੋਰਟ ਝੋਟੀ ਆ, ਕੋਈ ਐ ਨਹੀਂ ਨਿਕਲੇ। ਜੇਰ ਜੂਰ ਓਕੇ ਪਈ ਵੀ ਆ। ਜੇਰ ਦੀ ਵੀਡੀਓ ਜਿਹੜਾ ਸੱਜਣ ਖਰੀਦਣੀ ਚਾਹਵੇ ਆਪਣੇ ਨਾਲ ਸੰਪਰਕ ਕਰੇ ਤੇ ਉਹਨੂੰ ਆਪਾਂ ਜੇਰ ਦੀ ਵੀਡੀਓ ਵੀ ਦੇਖ ਸਕਦਾ, ਉਹਦੀ ਤਸੱਲੀ ਕਰ ਸਕਦਾ। ਐਨ ਓਕੇ ਰਿਪੋਰਟ ਝੋਟੀ ਆ। ਡਿਮਾਂਡ ਕਰਨ ਨੂੰ ਸੱਜਣੋ ਜਿੰਨਾ ਮਰਜ਼ੀ ਮੁੱਲ ਕਰਾ ਲਓ, 1,25,000 ਦੀ ਦੇਵਾਂਗੇ ਅੱਜ ਦਾ ਰੇਟ ਇਹਦਾ। ਜੇ ਕਰਮਾਂ ਵਾਲੀ ਦੁੱਧ 15-16 ਕਰਕੇ ਵੇਚਦੇ ਆਪਾਂ ਫੇਰ ਗੱਲ ਉਦਣ ਕਰਾਂਗੇ। ਅੱਜ ਜੇ ਕੋਈ ਸੱਜਣ ਖਰੀਦਣੀ ਚਾਹੁੰਦਾ ਤਾਂ 1.25 ਦੀ ਝੋਟੀ ਦੇ ਦਿਆਂਗੇ। ਐਨ ਮੰਨ ਲਓ ਵੀ ਓਕੇ ਰਿਪੋਰਟ ਜਾਨਵਰ ਆ, ਆਪਦੇ ਜਣੀ ਚੰਗੇ ਕਰਕੇ ਲਏ ਆ, ਬਾਕੀ ਤੁਸੀਂ ਦੱਸਣਾ ਸੱਜਣੋ। ਤੇ ਕੱਟੀਆਂ ਤੁਹਾਨੂੰ ਤੋਰ ਕੇ ਵਿਖਾਉਣੇ ਆ, ਆ ਜਾਓ। ਤੇ ਤੁਸੀਂ ਵੀਡੀਓ ਐਂਡ ਤੱਕ ਵੇਖੀ ਆ। ਇੱਕੋ ਜੀ ਉਮਰ ਦੀਆਂ ਹੀ ਆ ਸੱਜਣੋ, ਕੋਈ 12-12 13-13 ਮਹੀਨਿਆਂ ਦੀਆਂ ਲਾ ਲਿਓ। ਤੋਰ ਤੁਹਾਨੂੰ ਇਹਨਾਂ ਦੀ ਚੈੱਕ ਕਰਾਉਣੇ ਆ ਲਾਜ਼ਮੀ, ਕੀ ਅੰਦਾਜ਼ਾ ਹੋ ਜਾਂਦਾ। ਥਣ ਚਾਰ ਚਾਰ ਆ। ਲੱਖਿਆ ਦੇ ਮਾਰ ਕੇ ਹੱਥ ਮਾੜਾ ਜਿਹਾ ਝੋਲੀ ਵਿਖਾਈ ਦੇ, ਕਿਸੇ ਨੇ ਆਨਲਾਈਨ ਵੀ ਨਹੀਂ, ਉਹੀ ਹੱਥ ਫੇਰ ਇਹਨੇ ਖੜ ਜਾਣਾ, ਬੜੀਆਂ ਠੰਡੀਆਂ ਤਾਂ। ਹਾਂ, ਇਹ ਆਹ ਦੇਖੋ ਸੱਜਣੋ, ਐਨ ਨਾ ਬਹੁਤ ਸੋਹਣੇ ਥਣ ਲੱਗੇ ਵੇ ਆ। ਕੱਢ ਦੇ ਇੱਥੇ ਐ ਨੂੰ ਚਵੱਚੇ ਤੱਕ ਹੀ ਲੈ ਚੱਲ ਭਾਵਾਂ। ਲੈ ਵੇਖੋ, ਮੋੜ ਦੇ, ਤੇਲ ਡੋਲੂਗੀ।
ਦੇਖੋ ਕਿਉਂ ਮਾਰਦੀ ਨਾ ਦੜੰਗੇ, ਰੱਜੀ ਪੁੱਜੀ ਆ ਹੁਣ। ਨਾਲ ਦੀ ਵੀ ਇਹ ਚੀਜ਼ ਹੀ ਆ ਸੱਜਣੋ, 30 30 28 28 ਦੀਆਂ ਦੇ ਦਿਆਂਗੇ। ਜੇ ਕੋਈ ਸੱਜਣ ਖਰੀਦਣੀਆਂ ਚਾਹਵੇ ਤਾਂ ਸੰਪਰਕ ਕਰ ਲਿਓ। ਓਕੇ ਆ, ਰਹਿਣ ਦੇ, ਕੋਈ ਚੱਕਰ ਨਹੀਂ, ਇਹਨੂੰ ਕਿਹੜਾ ਵਿਚਾਰੀ ਨੂੰ ਹਨਾ। ਤੇ ਇਹਦੇ ਵੀ ਥਣ ਚਾਰ ਆ, ਕੋਈ ਪੰਜਵਾਂ ਐਕਸਟਰਾ ਥਣ ਨਿਕਲਦਾ ਉਹਦਾ ਵੀ ਆਪਾਂ ਜ਼ਿੰਮੇਵਾਰੀ ਚੱਕਦੇ ਆ ਵੀ ਨਹੀਂ, 100 ਦੀ 100 ਆ। ਇਹ ਐਨੀਮਲ ਵਿਕਰੀ ਵਾਲੇ ਆਪਣੇ ਕੋਲੇ ਆਪਦੇ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸੱਜਣੋ। ਤੇ ਜਿਹੜਾ ਪਸ਼ੂ ਪਸੰਦ ਆ ਜਾਂਦਾ ਉਹ ਆਪਣੀ ਬੇਨਤੀ ਆ ਵੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ। ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।